ਜਦੋਂ ਤੱਕ ਪਰਸ਼ਾਮੀਆਂ ਸਾਥ ਨਵਾਵੇਂਗਾ ਓਏ ਜਦੋਂ ਸ਼ਿਖਰੀ ਚੜਿਆ ਸੂਰਜ ਖੁਦ ਮਿਟ ਜਾਵੇਂਗਾ ਤੂੰ ਆਦਤ ਤੋਂ ਮਜਬੂਰ ਸ਼ਿਖਰਾ ਸੋਮਣ ਦੀ ਤੂੰ ਮੰਜ਼ਲਾਂ ਖਾਤਰ ਝੱਲਿਆ ਮਾਰਿਆ ਜਾਵੇਂ ਮਾਂ ਤੇਰਾ ਪਿਆਰ ਦੇ ਨਾਲ ਪੁਚਕਾਰਨਾ ਅੱਜ ਵੀ ਮਨ ਨੂੰ ਯਾਦ ਹੈ ਕਦੇ ਗੁੱਸੇ ਵਿੱਚ ਤਾੜਨਾ ਫਿਰ ਗੋਦੀ ਲੈ ਪਿਆਰਨਾ ਅੱਜ ਵੀ ਮਨ ਨੂੰ ਚਾਹਤ ਹੈ ਮੌਤ ਦਾ ਪਿਆਲਾ ਅੱਜ ਦੇ ਦੇ ਮਨ ਨੂੰ ਸਾਕੀਆਂ ਦੁਸ਼ਮਣਾਂ ਦੇ ਦਿਲਾਂ ਵਿੱਚ ਹੁਣ ਹੁਕਮ ਲਖੀਆ ਮਿੱਤਰ ਜੋ ਮੇਰੇ ਮੁੰਡੇ ਲਾ ਕੇ ਚੱਲਣਗੇ ਜਦੋਂ ਮੇਰੇ ਅਰਥੀ ਨੂੰ उठा के चलने सत मैं सोम सहोता चैनल पोसूनामा पोसुनामा यानी कि पावर ऑफ सोशल यूनिटी चंदन सिंह चंद क्या बात है अज फिर मेरे नाने बहुत कुछ लिखया इन्होंने जो मेरी अर्थी उठा के चलन ਔਰ ਗੀਤਾ ਨੂੰ ਟੱਚ ਕੀਤਾ ਹੈ ਸਬਜੈਕਟ ਟੱਚ ਕੀਤੇ ਨੇ ਮਾਂ ਮਾਂ ਦੇ ਪੈਰਾਂ ਤਲੇ ਜਿਹੜੀ ਸਾਰੀ ਦੁਨੀਆ ਸਮਾਈ ਹੋਈ ਹੈ ਔਰ ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਵਿਸ਼ੇ ਨੇ ਜੋ ਚੰਨ ਜੀ ਨੇ ਸਿਲੈਕਟ ਕੀਤੇ ਨੇ ਔਰ ਵਾਕਿਆ ਇਹਨਾਂ ਦਾ ਦੇਖੋ ਮਾਂ ਜਦੋਂ ਆਪਣੇ ਬੱਚੇ ਆ ਬਚਪਨ ਚ ਨਾਮ ਰੱਖਦੀ ਹੈ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਉਹ ਆਪਣੇ ਬਲੋਂ ਟੌਪ ਦਾ ਨਾਮ ਰੱਖਦੀ ਹੈ ਕਿ ਮੇਰੇ ਪੁੱਤ ਦਾ ਨਾਮ ਦੁਨੀਆ ਦੇ ਵਿੱਚ ਨਵੇਕਲਾਈ ਹੈ ਇਹੋ ਜਿਹਾ ਨਾਮ ਨਹੀਂ ਹੋਏਗਾ। ਔਰ ਚੰਨ ਸ਼ਬਦ ਜਦੋਂ ਜੋੜਦਾ ਹੈ ਤੇ ਚੰਨ ਤੋਂ ਸੋਹਣਾ ਕੋਈ ਨਹੀਂ ਹੁੰਦਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਸੋ ਨਾਲ ਜਦੋਂ ਸੋਨੇ ਤੇ ਸੁਹਾਗਾ ਹੋਰ ਲੱਗ ਜਾਂਦਾ ਜਦੋਂ ਅੱਗੇ ਲਿਖਿਆ ਜਾਂਦਾ ਚੰਨਨ ਸਿੰਘ ਮਾਂ ਦਾ ਦਿੱਤਾ ਹੋਇਆ ਸ਼ਬਦ ਚੰਨ ਕਿਉਂਕਿ ਚੰਨ ਇਹਨਾਂ ਨੂੰ ਪਿਆਰ ਦੇ ਨਾਲ ਘਰ ਦੇ ਵਿੱਚੋਂ ਵੀ ਬੁਲਾਇਆ ਕਰਦੇ ਹੋਣਗੇ ਜਾਂ ਇਹਨਾਂ ਨੇ ਸਾਹਿਤਿਕ ਦੁਨੀਆ ਦੇ ਵਿੱਚ ਔਰ ਤੋਂ ਬਾਹਰ ਇਹ ਤਖੱਲਸ ਰੱਖਿਆ ਹੈ। ਇਹ ਸਾਰੀ ਗੱਲਬਾਤ ਕਰਾਂਗੇ ਪੂਰੇ ਐਪੀਸੋਡ ਦੇ ਵਿੱਚ। ਲੇਕਿਨ ਲੇਕਿਨ ਉਸ ਤੋਂ ਪਹਿਲਾਂ ਦੋਸਤੋ ਜੇਕਰ ਤੁਸੀਂ ਵੀ ਸਾਹਿਤ ਨੂੰ ਪਿਆਰ ਕਰਦੇ ਹੋ ਤੇ ਫੋਨ ਕਰਦੇ ਹੋ ਅਸੀਂ ਆਪ ਆਜਮਾਂਗੇ ਤੁਹਾਡੇ ਘਰ ਔਰ ਤੁਹਾਡੇ ਲਿਖੇ ਹੋਏ ਸਾਹਿਤ ਦੀ ਰਿਕਾਰਡਿੰਗ ਕਰਾਂਗੇ ਔਰ ਪੂਰੀ ਦੁਨੀਆ ਦੇ ਰੂਬਰੂ ਕਰਾਂਗੇ ਸੋ ਚੰਨਰ ਸਿੰਘ ਚੰਨ ਸਾਹਿਬ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਬਹੁਤ ਮਿਹਰਬਾਨ ਬਹੁਤ ਵਧੀਆ ਹੱਸਦੇ ਹੋ ਤੁਸੀਂ ਬਹੁਤ ਵਧੀਆ ਸੁਤਾ ਬਹੁਤ ਵਧੀਆ ਹੱਸਦੇ ਹੋ ਧੰਨਵਾਦ ਤੁਸੀਂ ਤੁਸੀਂ ਵੀ ਮਾਸ਼ਾਅੱਲਾ ਤੁਹਾਡੀ ਮੈਂ ਦੇਖਿਆ ਕਿ ਜ਼ੁਬਾਨ ਔਰ ਤੁਹਾਡੇ ਫੇਸ ਦੇ ਉੱਪਰ ਹਿਮਾਚਲ ਦਾ ਥੋੜਾ ਥੋੜਾ ਰੰਗ ਹੈ ਇਹ ਕੋਈ ਭਾਸ਼ਾ ਤਾਂ ਡੋਟਾ ਸਾਹਿਬ ਤੁਸੀਂ 10 ਕਿਲੋਮੀਟਰ ਤੇ ਬਦਲ ਜਾਂਦੀ ਬਦਲ ਜਾਂਦੀ ਹੈ ਸੱਚੀ ਬੋਲੀ ਬਦਲ ਜਾਂਦੀ ਜਿੱਦਾਂ ਹੁਣ ਆ ਪੁਆਧੀਰੀ ਦੀ ਗੱਲ ਕਰਦੇ ਆਂ ਜੀ ਜਵਾਬੇ ਦੀ ਬੋਲੀ ਦੀ ਗੱਲ ਕਰਦੇ ਆਂ ਜੀ ਜੀ ਤੁਸੀਂ ਆ ਹਾਰਪੁਰ ਚੱਲ ਜਾਓ ਤੁਹਾਨੂੰ ਹੋਰ ਉੱਥੇ ਕੁਝ ਹੋਰ ਹੋਵੇਗਾ ਲੁਧਿਆਣਾ ਤੋਂ ਘਟਾ ਪਜਾਓ ਆ ਮਾਨਸਾ ਸ਼ਾਇਦ ਜੇ ਮਿਲੇ ਬੱਸ ਤੁਸੀਂ ਹੋਰ ਚੱਲ ਜਾਓ ਇਹ ਬੋਲੀ ਦੀ ਤਾਂ ਤੁਹਾਨੂੰ ਈਵਨ ਕਿ ਜਿਹਨੂੰ ਕਹਿੰਦੇ ਆ ਪਹਿਰਾਵਾ ਬਦਲ ਜਾਂਦਾ ਇਸ ਲਈ ਜਨੀ ਸਟੂਡੀਓ ਦੇ ਵਿੱਚ ਪੁਆਦ ਪੁਆਦ ਬੋਲੀ ਪਾਸ਼ਾ ਨੂੰ ਲੈ ਕੇ ਇੱਕ ਸਾਹਿਤਕਾਰ ਨੂੰ ਬੁਲਾਇਆ ਬਾ ਕਮਾਲ ਉਸਨੇ ਪੁਆਦ ਵਿੱਚ ਲਿਖਿਆ ਬਹੁਤ ਅੱਛੀ ਬਾਸ਼ਾ ਬਹੁਤ ਅੱਛੀ ਬਾਸ਼ਾ ਸਿੱਧੀ ਬਾਸ਼ਾ ਸਿੱਧੀ ਬਾਸ਼ਾ ਜਿਹਦੇ ਆਪ ਹਿਆਣ ਜੀ ਕਹਿੰਦੇ ਨਾ ਬਿ ਸਿੱਧੀ ਸਿੱਧੀ ਬਾਸ਼ਾ ਜਿਹਨੂੰ ਆਪਾਂ ਲਾਟ ਪਾ ਸਕਦੇ ਹਾਂ ਉਹ ਡਾਇਰੈਕਟ ਤੁਹਾਡੇ ਨਾਲ ਉਹ ਪਾਸ਼ਾ ਦੀ ਗੱਲ ਹੈ ਪੁਆਦ ਦੇ ਵਿੱਚ ਸੱਚੀ ਅੱਛੀ ਲੱਗੀ ਉਹ ਵਧੀਆ ਬਿਲਕੁਲ ਬਿਲਕੁਲ ਵਧੀਆ ਲੱਗੀ ਬਿਲਕੁਲ ਅੱਛਾ ਚੰਨ ਸਾਹਿਬ ਇੱਕ ਮਤਲਬ ਪਰਿਵਾਰ ਦੇ ਵਿੱਚੋਂ ਤੁਹਾਡੇ ਮਾਤਾ ਜੀ ਨੇ ਤਾਂ ਚੱਲਣ ਸੰਗੀ ਰੱਖਿਆ ਸੀਗਾ ਚੱਲਣ ਸੰਗੀ ਚੰਨ ਤੇ ਤੁਸੀਂ ਆਪ ਹੀ ਰੱਖ ਲਿਆ ਇਹ ਬਾਦੀਆਂ ਗੱਲਾਂ ਇਹ ਬਾਦੀਆਂ ਗੱਲਾਂ ਇਹ ਬਾਦੀਆਂ ਗੱਲਾਂ ਇਹ ਬਾਦੀਆਂ ਗੱਲਾਂ ਮਾਤਾ ਪਿਤਾ ਦਾ ਦਾਇਰਾ ਕਿਸ ਤਰ੍ਹਾਂ ਬਣ ਸੀ ਸਰ ਮਾਤਾ ਪਿਤਾ ਦਾ ਦਾਇਰਾ ਤੇ ਤੁਹਾਨੂੰ ਪਤਾ ਹੀ ਹੈ ਕਿ ਪਿੰਡਾਂ ਚ ਆਪਾਂ ਲੋਕ ਰਹਿਆ ਆਏ ਆ ਠੀਕ ਹੈ ਉਦੋਂ ਇਹ ਕਿਹੜੀਆਂ ਸੋਚਾਂ ਹੁੰਦੀਆਂ ਸੀਆਂ ਕੀ ਬਾਤ ਹੈ ਇਹ ਕਦੇ ਸੋਚ ਹੁੰਦੀ ਨਹੀਂ ਸੀ ਕਿ ਸਾਡੇ ਬੱਚੇ ਨੇ ਕਿਆ ਵਾਣਾ ਸਾਜਵਤ ਨੇ ਕਿੱਧਰ ਨੂੰ ਜਾਣਾ ਸਾਡੇ ਬੱਚਾ ਕਿੱਸ ਕਿੱਥੇ ਤੱਕ ਜਾਊਗਾ ਨਹੀਂ ਹੁੰਦੀ ਸੀ ਹਾਂ ਪਰ ਇੱਕ ਜਰੂਰ ਸੀ ਉਹਨਾਂ ਦਾ ਸੀਮਤ ਸਾਧਨਾ ਵਿੱਚ ਹਾਂ ਬੱਚਿਆਂ ਨਾਲ ਪਿਆਰ ਔਰ ਉਹਨਾਂ ਦੀ ਪਰਵਰਿਸ਼ ਵਾਸਤੇ ਹਮ ਅਥਾ ਪ੍ਰੇਮ ਚਾਹੇ ਜਿਹੜੀ ਮੈਂ ਤੁਹਾਡੇ ਨਾਲ ਇੱਕ ਹਫ਼ਤਾ ਵੀ ਮਾਂ ਸਾਂਝੀ ਕਰੂੰਗਾ ਜੀ ਉਹਦਾ ਹੀ ਰੂਪ ਨਿਕਲ ਕੇ ਆਈ ਹੈ ਜਿੰਨੇ ਸੀ ਜੇ ਮੈਂ ਇੱਕ ਇੱਕ ਗੱਲ ਨੋਟ ਕੀਤੀ ਹੈ ਮੈਂ ਦੁਨੀਆ ਦੇ ਹਜ਼ਾਰਾਂ ਬੰਦਿਆਂ ਨੂੰ ਇੰਟਰਵਿਊ ਕਰ ਚੁੱਕਾ ਜਦੋਂ ਗੱਲ ਮਾਂ ਤੇ ਆ ਜਾਂਦੀ ਹੈ ਨਾ ਤੋ ਬੋਲਦੇ ਘੱਟ ਨੇ ਤੇ ਅੱਖਾਂ ਔਰ ਸਿਰ ਬਸ ਇਸ ਤਰ੍ਹਾਂ ਚੱਲਦਾ ਹੈ ਮਤਲਬ ਮਾਂ ਦੇ ਉਸ ਪਿਆਰ ਨੂੰ ਕੀ ਸ਼ਬਦਾਂ ਚ ਬਿਆਨ ਹੀ ਨਹੀਂ ਕਰ ਸਕਦੇ ਆਪਾਂ ਸੋਤੇ ਜੀ ਗੱਲ ਇਹ ਹੈ ਵੀ ਅਲੱਗ-ਅਲੱਗ ਰੂਪ ਨੇ ਮਾਂ ਦੇ ਕਿਉਂਕਿ ਇੱਕ ਮਾਂ ਤੋਂ ਅਸੀਂ ਜਿਵੇਂ ਕਹਿੰਦੇ ਨੇ ਮਾਂ ਤੋਂ ਧੀ ਵੀ ਬਣਦੀ ਬਹੂ ਵੀ ਬਣਦੀ ਹਾਂ ਰਿਸ਼ਤੇ ਕਿੰਨੇ ਨੇ ਰਿਸ਼ਤੇ ਸਭ ਤੋਂ ਮਾਂ ਤੋਂ ਗਨਕ ਹੂੰ ਪਰ ਮਾਂ ਦੇ ਪਿਆਰ ਨੂੰ ਦਿਲ ਤੋਂ ਮਹਿਸੂਸ ਕਰਨਾ ਇੱਕ ਸਭ ਤੋਂ ਔਖੀ ਗੱਲ ਹੈ ਸੱਚੀ ਅੱਜ ਜਿਸ ਮਾਂ ਨੇ ਬੱਚੇ ਨੂੰ 9 ਮਹੀਨੇ ਆਪਣੇ ਪੇਟ ਚ ਰੱਖ ਉਹਨੂੰ ਜਨਮ ਦਿੱਤਾ ਹੋਵੇ ਜਦੋਂ ਹੋਸ਼ ਮਾਰਦਾ ਉਹਦੀ ਪਰਵਰਿਸ਼ ਉਹਦੀ ਪੜ੍ਹਾਈ ਲਿਖਾਈ ਨੂੰ ਵੱਡਾ ਜਵਾਨ ਕਰਕੇ ਉਹਦੀ ਸ਼ਾਦੀ ਵਿਆਹ ਤੱਕ ਕਰ ਦਿੰਦੀ ਹੈ ਹੂੰ ਤਾਂ ਉਹੀ ਅੱਜ ਅਸੀਂ ਬਜ਼ੁਰਗ ਮਾਮਾ ਉਹੀ ਬਜ਼ੁਰਗ ਬਾਪ ਅਸੀਂ ਰੁੱਲਦੇ ਦੇਖੇ ਨੇ ਹਾਂ ਅੱਛਾ ਮੈਂ ਦੇਖਿਆ ਕਿ 90 ਤੋਂ ਪਹਿਲਾਂ ਪੰਜਾਬ ਦੇ ਵਿੱਚ ਬਿਰਦ ਆਸ਼ਰਮ ਮੈਂ ਨਹੀਂ ਦੇਖੇ ਸ਼ਾਇਦ ਪਤਾ ਨਹੀਂ ਤੁਸੀਂ ਤਾਂ ਜਮਾ ਹੀ ਨਹੀਂ ਦੇਖੇ ਉਹ ਨਹੀਂ ਦੇਖੇ ਅੱਜ ਪੰਜਾਬ ਦੇ ਵਿੱਚ ਹੀ ਪੰਜਾਬ ਦੀ ਧਰਤੀ ਜਿਨ੍ਹਾਂ ਨੂੰ ਪੀਰਾਂ ਫਕੀਰਾਂ ਦੀ ਧਰਤੀ ਦਾ ਨਾਮ ਦਿੱਤਾ ਜਾ ਰਿਹਾ ਹੈ ਔਰ ਸੁਪਾਗ ਪ੍ਰਾਪਤ ਹੈ ਕਿ ਕੋਈ ਗੁਰੂ ਸਾਹਿਬ ਦੇ ਚਰਨਾਂ ਦੀ ਸ਼ੋ ਪ੍ਰਾਪਤ ਹੈ ਉਸ ਧਰਤੀ ਦੇ ਉੱਪਰ ਹੀ ਬਿਰਦ ਆਸ਼ਰਮ ਬਹੁਤ ਬਣੇ ਹੋਏ ਨੇ ਕਦੇ ਸੋਚਿਆ ਸੀਗਾ ਕਿ ਬਿਰਦ ਆਸ਼ਰਮ ਜਿਹੜੇ ਨੇ ਇਹ ਪੰਜਾਬ ਦੀ ਧਰਤੀ ਤੇ ਬਣਨਗੇ ਸਰ ਸੋਤਾ ਜੀ ਜੋ ਮੇਰੇ ਜ਼ਹਿਨ ਵਿੱਚ ਇਹਦਾ ਕਾਰਨ ਆਉਂਦਾ ਹੂੰ ਜਾਂ ਤੋਂ ਸਾਡੇ ਇਸ ਹਿੰਦੁਸਤਾਨ ਵਿੱਚ ਵੈਸਟਰਨ ਕਲਚਰ ਨੇ ਹੂੰ ਆਪਣੇ ਪੈਰ ਰੱਖੇ ਸੋਚ ਬਦਲ ਗਈ ਹੂੰ ਪੜ੍ਹਾਈ ਦੀ ਸੋਚ ਬਦਲ ਗਈ। ਕਿਆ ਸੋਚ ਬਦਲ ਗਈ? ਸਾਡੇ ਵਿੱਚ ਥਰਡ ਆਦਮੀ ਵਿੱਚ ਨਹੀਂ ਹੋਣਾ ਚਾਹੀਦਾ। ਹਾਂ, ਕਿਆ ਬਾਤ ਹੈ। ਸਾਡੇ ਆਪਣੇ ਵਿਚਾਰ ਹੋਣੇ ਚਾਹੀਦੇ। ਹੂੰ ਆਪਣਾ ਸਾਡਾ ਰਹਿਣ ਸਹਿਣ ਦਾ ਢੰਗ ਹੋਣਾ ਚਾਹੀਦਾ। ਉਹ ਜਿਹੜੇ ਮਾਪੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਸਾਨੂੰ ਇਹਨੀਆਂ ਤਕਲੀਫਾਂ ਚੱਲ ਕੇ ਸਾਨੂੰ ਇਸ ਸਮੇਂ ਮਕਾਮ ਤੱਕ ਪਹੁੰਚਾਇਆ ਹੂੰ ਉਹ ਆਪਾਂ ਦਿਲ ਤੋਂ ਹੀ ਸਾਥ ਹਾਂ ਇਹ ਸਚਾਈ ਇਹ ਬੜੀ ਦੁਖਾਤ ਹੈ ਬੜਾ ਦੁਖਾਤ ਹੈ ਇਹ ਬਿਲਕੁਲ ਦੁਖਾਤ ਹੈ ਇਹ ਬਿਲਕੁਲ ਬੜਾ ਦੁਖਾਤ ਹੈ ਔਰ ਅੱਜ ਵੀ ਜਦੋਂ ਪਿਛਲੇ ਦਿਨੀ ਇੱਕ ਮੈਨੂੰ ਮੈਸੇਜ ਆਇਆ ਕਿ ਸੋਮ ਜੀ ਕਦੇ ਬਿਰਦਾ Ashram ਜਾ ਕੇ ਉੱਥੇ ਦੀ ਸਟੋਰੀ ਕਰਕੇ ਆਓ ਤਾਂ ਮੈਨੂੰ ਸੁਝਾ ਬਹੁਤ ਵਧੀਆ ਲੱਗਾ ਅਸੀਂ ਬਿਰਦਾ Ashram ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਲੇਕਿਨ ਕੋਸਟਪ ਰਿਸਪੌਂਸ ਹੀ ਨਹੀਂ ਆਉਂਦਾ ਔਰ ਮੈਂ ਪਿਛਲੇ ਦਿਨੀ ਬਾਬਾ ਫਰੀਦ ਜੀ ਦੀ ਨਗਰੀ ਵਿੱਚ ਗਿਆ ਉੱਥੇ ਪ੍ਰੋਗਰਾਮ ਤੇ 4 ਦਿਨ ਦੇ ਕਰਕੇ ਆਇਆ ਜੀ ਉੱਥੇ ਸਾਡੀ ਜਿਹੜੀ ਸਟੇ ਸੀ ਉਹ ਬਿਰਧ ਆਸ਼ਰਮ ਦੇ ਵਿੱਚ ਸੀ ਲੋਕ ਆਪਣੇ ਆਪਣੇ ਸਾਥ ਦੇ ਨਾਲ ਗੱਲਾਂ ਬਾਤਾਂ ਕਰਦੇ ਰਹੇ ਚੰਨਣ ਸਿੰਘ ਜੀ ਮੈਂ ਇੱਕ ਬਜ਼ੁਰਗ ਉਹਦਾ ਜਦੋਂ ਮੈਂ ਦੁੱਖ ਸੁਣਿਆ ਜੀ ਔਰ ਮੇਤੋ ਬੋਲਿਆ ਨਹੀਂ ਗਿਆ ਕਿ ਜਿਨ੍ਹਾਂ ਬੱਚਿਆਂ ਦੇ ਵਾਸਤੇ ਆਪਾਂ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਕੁਰਬਾਨ ਕਰ ਦਿੱਤੀਆਂ ਉਹਨਾਂ ਨੇ ਸਾਨੂੰ ਇਸ ਤਰ੍ਹਾਂ ਬਾਹਰ ਕੱਢ ਕੇ ਰੱਖ ਦਿੱਤਾ ਜਿਵੇਂ ਘਿਓ ਚੋਂ ਵਾਰ ਕੱਢ ਦੇਦਾ ਇਹ ਬੱਚਿਆਂ ਦੀ ਬਦਕਿਸਮਤੀ ਹੈ ਫਿਰ ਮਾਂ ਨੇ ਬੱਚਿਆਂ ਨੂੰ ਝੂਠ ਬੋਲ ਬੋਲ ਕੇ ਝੂਠੀਆਂ ਕਸਮਾਂ ਖਾ ਖਾ ਕੇ ਇਹ ਬੱਚਿਆਂ ਨੂੰ ਨੌਜਵਾਨ ਕੀਤਾ ਹੂੰ ਔਰ ਮੈਂ ਇਹਨੂੰ ਬੱਚਿਆਂ ਦੀ ਬਦਕਿਸਮਤੀ ਨਹੀਂ ਕਹੂੰਗਾ ਇਹ ਉਹ ਜਿਨ੍ਹਾਂ ਨੇ ਪਰਵਰਸ਼ ਕੀਤੀ ਉਹਨਾਂ ਦੀ ਬਦਕਿਸਮਤੀ ਕਹੂੰਗਾ ਕਿਉਂਕਿ ਉਹ ਰੋੜ ਰਹਿਣੇ ਨੇ ਜਾ ਕੇ ਕਿਸੇ ਆਸ਼ਰਮ ਵਿੱਚ ਰੋੜ ਰਹਿਣੇ ਪਰ ਫੇਰ ਵੀ ਤਾਂ ਬੱਚਿਆਂ ਦੀ ਹੈ ਮੇਰੇ ਬੱਚਿਆਂ ਦੀ ਸਾਰਾ ਇਹ ਹੀ ਤਾਂ ਮੈਂ ਦੱਸ ਰਿਹਾ ਸੀ ਤੁਹਾਨੂੰ ਦੇ ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਬੜੇ ਯਾਰ ਵਿਕਾਰ ਆ ਬੱਚੇ ਤੁਹਾਡੇ ਤਾਂ ਮੈਨੂੰ ਬਜ਼ੁਰਗ ਪੈ ਗਿਆ ਕਹਿੰਦਾ ਯਾਰ ਤੂੰ ਮੇਰੇ ਬੱਚੇ ਨੂੰ ਵਿਕਾਰ ਕਹਿ ਰਿਹਾ ਮੈਂ ਉਸ ਬਿਲਕੁਲ ਸੰਦਾ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਬਿਲਕੁਲ ਸੋ ਦੋਸਤੋ વાਕਤ ਬਹੁਤ ਡੂੰਗਾ ਵਿਸ਼ਾ ਹੈ ਬੜਾ ਜਿਸ ਦਾ ਅੰਤ ਹੀ ਨਹੀਂ ਹੈਗਾ ਕਿਉਂਕਿ ਜਦੋਂ ਆਪਾਂ ਮਾਪੇ ਦੇ ਪਿਆਰ ਨੂੰ ਕਿਤੇ ਨਾ ਕਿਤੇ ਤੁਲਨਾ ਕਰਦੇ ਹਾਂ ਤਾਂ ਪਲੜੇ ਦੋਨੇ ਬਰਾਬਰ ਕਿਉਂਕਿ ਦੋਨਾਂ ਨੇ ਭੁੱਖਾਂ ਦੁੱਖਾਂ ਮੁਸੀਬਤਾਂ ਦੇ ਵਿੱਚੋਂ ਬੱਚੇ ਨੂੰ ਵਾਲਿਆ ਹੁੰਦਾ ਹੈ ਪਰ ਰੈਮੀ ਨੇ ਲਿਖਿਆ ਗਿਆ ਕਿ ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ ਮਾਂ ਖੁਦ ਗਿੱਲੀ ਜਗ੍ਹਾ ਤੇ ਜਾਂਦੀ ਹੈ ਲੇਕਿਨ ਆਪਣੇ ਜ਼ਿਕਰ ਦੇ ਟੁਕੜੇ ਨੂੰ ਉਹ ਸੁੱਕੀ ਜਗ੍ਹਾ ਤੇ ਪਾਉਂਦੀ ਹੈ ਬਹੁਤ ਸਾਰੀਆਂ ਗੱਲਾਂ ਬਾਤਾਂ ਇਸ ਐਪੀਸੋਡ ਵਿੱਚ ਕਰਾਂਗੇ ਚੰਨਣ ਸਿੰਘ ਚੰਨ ਜੀ ਇਸ ਵਕਤ ਮੇਰੇ ਨਾਲ ਨੇ ਸੁਣਦੇ ਆ ਉਹਨਾਂ ਦੀ ਲਿਖੀ ਅੱਜ ਦੀ ਇਸ ਪ੍ਰੋਗਰਾਮ ਦੀ ਪਹਿਲੀ ਕਵਿਤਾ ਕੀ ਸੁਣਾ ਰਹੇ ਹੋ ਸਰ ਗੱਲ ਜੀ ਮੈਂ ਸਭ ਤੋਂ ਪਹਿਲਾਂ ਇਹ ਜੋ ਇਨਸਾਨ ਹਮ ਬੜਵੰਨੀਆਂ ਡੀਂਗਾ ਮਾਰਦਾ ਹਮ ਸਮੇਂ ਨਾਲ ਹਰ ਚੀਜ਼ ਬਦਲ ਜਾਂਦੀ ਹੈ ਬਿਲਕੁਲ ਬਿਲਕੁਲ ਸਮੇਂ ਨੂੰ ਮੱਦੇ ਨਜ਼ਰ ਆ ਕੇ ਇੱਕ ਹਫਤਾ ਲਿਖੀ ਹੈ ਜੀ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਜੀ ਇਰਸ਼ਾਦ ਕਦੋਂ ਤੱਕ ਪਰਸ਼ਾਵਿਆਂ ਸਾਥ ਨਵਾਵੇਂਗਾ ਹੂੰ ਕਦੋਂ ਤੱਕ ਪਰਸ਼ਾਵਿਆਂ ਸਾਥ ਨਵਾਵੇਂਗਾ ਜਦੋਂ ਸ਼ਿਖਰੀ ਚੜਿਆ ਸੂਰਜ ਖੁਦ ਮਿਟ ਜਾਵੇ ਓਹੋ ਕਦੋਂ ਤੱਕ ਰਸ਼ਾਮੀਆਂ ਸਾਥ ਨਵਾਵੇਂਗਾ ਓਏ ਜਦੋਂ ਸ਼ਿਖਰੀ ਚੜਿਆ ਸੂਰਜ ਖੁਦ ਮਿਟ ਜਾਵੇਂਗਾ ਹੂੰ ਤੂੰ ਆਦਤ ਤੋਂ ਮਜਬੂਰ ਹੂੰ ਸ਼ਿਖਰਾ ਛੋਣ ਲਈ ਹਾਂ ਤੂੰ ਆਦਤ ਤੋਂ ਤੂੰ ਮਜਬੂਰ ਬਹੁਤ ਸ਼ਿਖਰਾ ਛੋਣ ਲਈ ਤੂੰ ਮੰਜ਼ਲਾਂ ਖਾਤਰ ਝੱਲਿਆ ਮਾਰਿਆ ਜਾਵੇਂ ਆਹ ਬਹੁਤ ਅੱਛਾ ਹੈ ਬਹੁਤ ਅੱਛਾ ਆਦਤ ਤੋਂ ਮਜਬੂਰ ਚੇਕਰਾ ਸ਼ੋਮਣ ਲਈ ਤੂੰ ਮੰਝਲਾ ਖਾਤਰ ਝੱਲਿਆ ਮਾਰਿਆਂ ਜਾਵੇਂਗਾ ਮੈਂ ਜਦ ਵੀ ਘਰ ਤੋਂ ਬਾਹਰ ਪੈਰ ਨੂੰ ਧਰਦਾ ਹਾਂ ਹੂੰ ਮੈਂ ਜਦ ਵੀ ਘਰ ਤੋਂ ਬਾਹਰ ਪੈਰ ਨੂੰ ਧਰਦਾ ਹਾਂ ਆ ਚੁੱਪਚਪੀਤੀ ਬਾਹਰ ਬੁਲੇ ਦੇ ਖੜਦਾ ਹਾਏ ਮੈਂ ਜਦ ਵੀ ਬਹੁਤ ਅੱਛਾ ਤੋ ਬਾਹਰ ਪੈਰ ਨੂੰ ਕਰਦਾ ਹਾਂ ਆ ਚੁੱਪਚਪੀਤੀ ਬਾਹਰ ਬੁਹੇ ਦੇ ਖੜਦਾ ਹਾਂ ਪਤੂ ਰੁਕਦਾ ਨਹੀਂ ਤੂੰ ਹਟਦਾ ਨਹੀਂ ਝੂਟੀ ਸ਼ੋਰਤ ਵਾਸਤੇ ਚੱਲਣਾ ਐਵੇਂ ਮਾਰਿਆ ਜਾਵੇਂਗਾ ਜਾਵੇਂਗਾ ਬਹੁਤ ਅੱਛਾ ਕਦੋਂ ਤੱਕ ਪਰੇਸ਼ਾਨ ਹਾਂ ਸਾਥ ਨਿਭਾਵੇਂਗਾ ਜਦੋਂ ਸ਼ਿਕਰੀ ਚੜਿਆ ਸੂਰਜ ਖੁਦ ਮਿਟ ਜਾਵੇਂਗਾ ਬਹੁਤ ਖੂਬ ਚੰਨ ਜੀ ਵਾਕਈ ਵਾਕਈ ਪਰਛਾਵਾ ਵੀ ਉਨੀ دیر ਹੀ ਨਜ਼ਰ ਆਉਂਦਾ ਜਿੰਨੀ دیر ਤੱਕ ਧੁੱਪ ਹੁੰਦੀ ਹੈ ਬਿਲਕੁਲ ਸਰ ਸੋ ਦੋਸਤੋ ਬਹੁਤ ਖੂਬਸੂਰਤ ਹੈ ਕਿਉਂਕਿ ਪਰਛਾਵਾ ਜਿਹੜਾ ਹੈ ਤੁਸੀਂ ਦੇਖੋ ਜਿਵੇਂ ਜਿਵੇਂ ਸੂਰਜ ਮਤਲਬ ਧਰਤੀ ਘੁੰਮੀ ਜਾ ਰਹੀ ਹੈ ਔਰ ਉਸੇ ਤਰ੍ਹਾਂ ਹੀ ਮਤਲਬ ਸਾਡਾ ਪਰਛਾਵਾ ਵੀ ਜਿਹੜਾ ਘੁੰਮਦਾ ਨਜ਼ਰ ਆਉਂਦਾ ਹੈ ਸੋ ਬਹੁਤ ਵਧੀਆ ਚੰਨ ਜੀ ਤੁਸੀਂ ਲਿਖਿਆ ਚੰਨ ਜੀ ਇਸ ਸ਼ਬਦ ਜਿਹੜੇ ਨੇ ਫਿਰ ਕੋਈ ਡਿਕਸ਼ਨਰੀ ਰੱਖੀ ਹੈ ਜਾਂ ਦਾ ਮਤਲਬ ਕਿਸ ਇਹ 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 ਜੋ ਸ਼ਬਦ ਹੈ ਇਹ ਮੈਨੂੰ ਵੀ ਖੁਦ ਪਤਾ ਨਹੀਂ ਹੁੰਦਾ ਜਦੋਂ ਆ। ਕੀ ਬਾਤ ਹੈ ਸੱਚੀ ਦਾ। ਜਦੋਂ ਕੋਈ ਕਪਤਾ ਮਾਰਨੀ ਹੈ ਹੂੰ ਕੁਝ ਨਹੀਂ ਪਤਾ। ਕਿਸੇ ਮਾਂ ਤੇ ਵੀ ਲਿਖਿਆ ਮਾਂ ਤੇ ਮੈਂ ਤੁਹਾਡਾ ਮੇਰੀ ਅਗਲੀ ਕਪਤਾ ਜੀ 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 ਮੈਂ ਤੁਹਾਡਾ ਮਾਂ ਤੇ ਜੀ ਤੁਹਾਡਾ ਕਿਉਂਕਿ ਇਹ ਮੈਂ ਮੇਰਾ ਤਜਰਬਾ ਹੈ ਮਾਂ ਦੇ ਕਪਤਾ ਨਾਲ ਹੂੰ ਮੈਂ ਤੁਹਾਡੇ ਨਾਲ ਇਹ ਸਾਰੀ ਉਚਨਾਵੇਂ ਦਰਖਸ਼ਾਣਾਂ ਸਾਂਝੀ ਕਰਾਂਗਾ ਜੀ ਮਾਂ ਤੇਰਾ ਪਿਆਰ ਦੇ ਨਾਲ ਪੁਚਕਾਰਨਾ ਹਾਏ ਮਾਂ ਤੇਰਾ ਪਿਆਰ ਦੇ ਨਾਲ ਪੁਚਕਾਰਨਾ ਅੱਜ ਵੀ ਮਨ ਨੂੰ ਯਾਦ ਹੈ ਹਮ ਅਜ ਵੀ ਮੈਨੂੰ ਯਾਦ ਹੈ ਕਦੇ ਗੁੱਸੇ ਵਿੱਚ ਤਾੜਨਾ ਫਿਰ ਗੋਦੀ ਲੈ ਪਿਆਰ ਨਾਲ ਅੱਜ ਵੀ ਮਨ ਨੂੰ ਯਾਦ ਹੈ ਗਲੀਆਂ ਵਿੱਚ ਖੇਡਦੇ ਸੱਟਾਂ ਲਵਾ ਕੇ ਹੂੰ ਕਰ ਰੋਂਦੇ ਰੋਂਦੇ ਆਣਾ ਹੂੰ ਸੁਣਿਆ ਗਿਆ ਜੀ ਬਹੁਤ ਅੱਛਾ ਗਲੀਆਂ ਵਿੱਚ ਖੇਡਦੇ ਸੱਟਾਂ ਲਵਾ ਕੇ ਕਰ ਰੋਂਦੇ ਰੋਂਦੇ ਆਣਾ ਜ਼ਖਮਾਂ ਤੇ ਕੋਸਾ ਕੋਸਾ ਤੇਲ ਲਾਣਾ ਹਾਂ ਸਖਮਾਂ ਤੇ ਜ਼ਖਮਾਂ ਤੇ ਕੋਸਾ ਕੋਸਾ ਤੇਲ ਲਾਣਾ ਅੱਜ ਵੀ ਮੈਨੂੰ ਯਾਦ ਹੈ ਹਾਏ ਮਾਂ ਤੇਰਾ ਪਿਆਰ ਦੇ ਨਾਲ ਪੁੱਛ ਕਾਰਨ ਅੱਜ ਵੀ ਮਨ ਨੂੰ ਚਾਹ ਦੇ ਹੂੰ ਕਦੇ ਰੋਟੀ ਖਾਣ ਤੋਂ ਨਾ ਕਰਨਾ ਹੂੰ ਤੇਰਾ ਬਾਰ ਬਾਰ ਨਾ ਖਾਣ ਦਾ ਕਾਰਨ ਪੁੱਛਣਾ ਹਾਂਜੀ ਕਦੇ ਰੋਟੀ ਖਾਣ ਤੋਂ ਨਾ ਕਰਨਾ ਤੇਰਾ ਬਾਰ ਬਾਰ ਨਾ ਖਾਣ ਦਾ ਕਾਰਨ ਪੁੱਛਣਾ ਮਾਂ ਅੱਜ ਵੀ ਮਨ ਨੂੰ ਚਾਹ ਦੇ ਹੋਏ ਚੰਨਣ ਜੀ ਵਾਕਏ ਬਹੁਤ ਮਾਂ ਤੇਰਾ ਪਿਆਰ ਦੇ ਨਾਲ ਪੁਛਕਾਰਨਾ ਅੱਜ ਵੀ ਮਨ ਨੂੰ ਯਾਦ ਹੈ ਅੱਗੇ ਦੇਖਿਓ ਕੀ ਲਿਖਿਆ ਕਦੋਂ ਬਚਪਨ ਤੋਂ ਜਵਾਨ ਹੋਏ ਹੂੰ ਕਦੋਂ ਬਚਪਨ ਤੋਂ ਜਵਾਨ ਹੋਏ ਪਤਾ ਹੀ ਨਾ ਚੱਲਿਆ ਹੂੰ ਪਰ ਤੇਰੇ ਪਿਆਰ ਤੇ ਲਾੜ ਦਾ ਤਰੀਕਾ ਹੂੰ ਕਦੋਂ ਬਚਪਨ ਤੋਂ ਜਵਾਨ ਹੋਏ ਪਤਾ ਹੀ ਨਾ ਚੱਲਿਆ ਪਰ ਤੇਰੇ ਪਿਆਰ ਤੇ ਲਾੜ ਦਾ ਤਰੀਕਾ ਅੱਜ ਵੀ ਮਨ ਨੂੰ ਯਾਦ ਹੈ ਮਾਂ ਤੇਰਾ ਪਿਆਰ ਦੇ ਨਾਲ ਪੁਚਕਾਰਨਾ ਅੱਜ ਵੀ ਮਨ ਨੂੰ ਯਾਦ ਹੈ ਸੋਤਾ ਜੀ ਸਭ ਕੁਝ ਬਦਲ ਗਿਆ ਚੰਦਰੇ ਜ਼ਮਾਨੇ ਦੇ ਨਾਲ ਹੂੰ ਬਹੁਤ ਖੂਬ ਸਭ ਕੁਝ ਬਦਲ ਗਿਆ ਚੰਦਰੇ ਜ਼ਮਾਨੇ ਦੇ ਨਾਲ ਇੱਕ ਮਾਂ ਤੂੰ ਹੈ ਜੋ ਨਹੀਂ ਬਦਲੀ ਹੂੰ ਆਏ ਸਭ ਕੁਝ ਬਦਲ ਗਿਆ ਚੰਦ ਰੇ ਜਮਾਨੇ ਦੇ ਨਾਲ ਇੱਕ ਮਾਂ ਤੂੰ ਹੈ ਜੋ ਨਹੀਂ ਬਦਲੀ ਅੱਜ ਵੀ ਮੈਨੂੰ ਯਾਦ ਹੈ ਦੁੱਖਾਂ ਵਿੱਚ ਹੰਝੂ ਸੁੱਖਾਂ ਵਿੱਚ ਹਾਸੇ ਇਨ ਹਾਸਿਆਂ ਵਿੱਚ ਦੁੱਖ ਲੁਕੋ ਕੇ ਚੱਨਾ ਅੱਜ ਵੀ ਮੈਨੂੰ ਚਾਹਤ ਹੈ ਬਹੁਤ ਅੱਛਾ ਮਾਂ ਤੇਰਾ ਪਿਆਰ ਦੇ ਨਾਲ ਪੁੱਛ ਕਰਨਾ ਬਹੁਤ ਔਰਨਾ ਅੱਜ ਵੀ ਮੈਨੂੰ ਚਾਹਤ ਹੈ ਬਹੁਤ ਅੱਛਾ ਬਹੁਤ ਗੰਭੀਰ ਤੁਸੀਂ ਮਾਹੌਲ ਕਰ ਦਿੱਤਾ ਕਿਉਂਕਿ ਮਾਂ ਦੀ ਤਾਂ ਜਿੰਨੀ ਮਰਜੀ ਸਿਫਤ ਕਰ ਲਈਏ ਵਾਕਈ ਵਾਕਈ ਮਾਂ ਮਾਂ ਦੂਸਰਾ ਰੱਬ ਹੈ ਕਿਉਂਕਿ ਮਾਂ ਨੂੰ ਦੇਖੋ ਮਾਂ ਦਾ ਦਰਜਾ ਦੇਖੋ ਕਿ ਮਾਂ ਨੇ ਵੀ ਪੀੜਾ ਫਕੀਰਾਂ ਨੂੰ ਜਨਮ ਦਿੱਤਾ ਹੈ ਕਿੱਡਾ ਵੱਡਾ ਰਤਬਾ ਹੈ ਮਾਂ ਦਾ ਸ਼ੀਸ਼ ਚੁੱਕਦਾ ਹੈ ਸ਼ੀਸ਼ ਚੁੱਕਦਾ ਹੈ ਚੰਨ ਸਿੰਘ ਜੀ ਤੁਸੀਂ ਰੰਗ ਬੰਨ ਦਿੱਤਾ ਵਾਕਈ ਬਹੁਤ ਬਹੁਤ ਪ੍ਰਿਆ ਲਿਖਿਆ ਹੈ ਤੁਸੀਂ ਉਹ ਜ਼ਖਮਾਂ ਦੀ ਗੱਲਬਾਤ ਕੀਤੀ ਹੈ ਔਰ ਤੇਲ ਮਾਲਣ ਦੀ ਗੱਲ ਕੀਤੀ ਹੈ ਔਰ ਵਾਕਈ ਦਰਦ ਮਾਣ ਹੁੰਦਾ ਹਾਂ ਮਤਲਬ ਮੈਂ ਸਾਟਾ ਸਾਡੇ ਲੱਗ ਜਾਣੀ ਆ ਦਰਦ ਮਹਿਸੂਸ ਮਾਣ ਹੁੰਦਾ ਹਾਂ ਮਤਲਬ ਇਹ ਐਮੀ ਕਲਾ ਤਾਂ ਨਹੀਂ ਬਣ ਗਈਆਂ ਸਰ ਬਿਲਕੁਲ ਸਰ ਬਹੁਤ ਅੱਛਾ ਲਿਖਿਆ ਤੁਸੀਂ ਕੀ ਸੁਣਾ ਰਹੇ ਹੋ ਸਰ ਮੈਂ ਤੁਹਾਨੂੰ ਇੱਕ ਉਹ ਕਪਤਾ ਜਿਹੜੀ ਤੁਹਾਡੇ ਪਰਸਨ ਤੁਹਾਡੇ ਆਪਣੀ ਲਾਈਫ ਨਾਲ ਹੂੰ ਕਿਉਂਕਿ ਬੰਦਾ ਕਦੋਂ ਜਵਾਨ ਹੁੰਦਾ ਹਾਂ ਦੁਨਿਆਵੀ ਜਿੰਨਾ ਵੀ ਕਾਮ-ਤਾਮ ਹੈ ਜੋ ਜਾਮ ਹੈ ਹੈ ਸਾਰਾ ਸਿਸਟਮ ਹੂੰ ਇਹਦੇ ਵਿੱਚ ਵਿਚਰਦਾ ਹੋਇਆ ਆਪਣੀ ਜਦ ਉਸ ਅਵਸਥਾ ਵਿੱਚ ਪਹੁੰਚ ਜਾਂਦਾ ਹਾਂ ਕਿ ਉਤੇ ਜਿੰਨੇ ਆਪਣੇ ਵੀ ਮਿੱਤਰ ਸੱਜਣ ਹੈ ਜੀ ਉਹ ਸਾਰੇ ਉਤੋਂ ਪਖ ਸੱਜਣਾਂ ਨੂੰ ਚੁੱਕਦੇ ਇਸ ਵਿੱਚ ਇਹ ਜੋ ਕਥਾ ਮੈਂ ਫਿਰ ਕਹਿਣਾ ਚਾਹੁੰਦਾ ਇਹ ਮਾਸਟਰ ਮਲੂਕ ਚੰਦ ਉਹਨਾਂ ਨੇ ਲਿਖੀ ਹੈ ਮੈਂ ਜਾਣੀ ਚਾਹੁੰਦਾ ਸਾਂਝੀ ਕਰਨਾ ਚਾਹੁੰਦਾ ਕੀ ਬਾਤ ਹੈ ਕੀ ਭਾਈ ਸ਼ਾਹ ਮਾਸਟਰ ਮਲੂਕ ਚੰਦ ਜੀ ਵੀ ਆ ਕਿਉਂਕਿ ਮੈਨੂੰ ਪਤਾ ਹੈ ਕਿ ਇਹਨੂੰ ਇਹ ਜੋ ਲਿਖਿਆ ਲਿਖਿਆ ਗਿਆ ਹੂੰ ਇਹ ਇਨਸਾਨ ਦੇ ਜੀਵਨ ਵਿੱਚ ਜੀ ਇਰਸ਼ਾ ਪੂਰਾ ਟੁੱਟਦਾ ਤੇ ਮੈਂ ਤੁਹਾਨੂੰ ਸਾਂਝੀ ਕਰਾਂਗਾ ਇਹਨੂੰ ਤਰਨਮ ਜਪਾਣ ਦੀ ਕੋਸ਼ਿਸ਼ ਕਰਦਾਂ ਜੀ ਜਦੋਂ ਮੇਰੀ ਅਰਥੀ ਨੂੰ ਉਠਾ ਕੇ ਚੱਲਣਗੇ ਜਦੋਂ ਮੇਰੀ ਅਰਥੀ ਨੂੰ ਉਠਾ ਕੇ ਚੱਲਣਗੇ ਸਾਜਿਲ ਤੇ ਬੈਰੀ ਨੀ ਬਾਕੀ ਚੱਲਣਗੇ ਜਦੋਂ ਮੇਰੀ ਅਰਤੀ ਨੂੰ ਮੌਤ ਦਾ ਪਿਆਲਾ ਅੱਜ ਦੇ ਦੇ ਮੈਨੂੰ ਸਾਕਿਆ ਦੁਸ਼ਮਣਾਂ ਦੇ ਦਿਲਾਂ ਵਿੱਚ ਹੁਣ ਹੁਕਮ ਨਖੀਆ ਮਿੱਤਰ ਜੋ ਮੇਰੇ ਮੁੰਡੇ ਲਾ ਕੇ ਚੱਲਣਗੇ ਜਦੋਂ ਮੇਰੀ ਅਰਤੀ ਨੂੰ ਉਠਾ ਕੇ ਚੱਲਣਗੇ ਜਦੋਂ ਮੇਰੀ ਅਰਤੀ ਨੂੰ ਅੱਗੇ ਕੀ ਲਿਖਿਆ ਜੀ ਕੁੱਟ ਕੁੱਟ ਚੂਰੀਆਂ ਜੋ ਢੇਰ ਤੇਰੇ ਖਾਂ ਨੂੰ ਕੁੱਟ ਕੁੱਟ ਚੂਰੀਆਂ ਜੋ ਢੇਰ ਤੇਰੇ ਖਾਂ ਨੂੰ ਉਹੀ ਕਹਿ ਲੈ ਜੋ ਚੁੱਕ ਹਾਈ ਕਵਰਸਤਾਨ ਨੂੰ ਬਹੁਤ ਅੱਛਾ ਉਹ ਛੱਲਾ ਛਾਪਾ ਤੇਰੇ ਸਾਰੇ ਉਹ ਛੱਲਾ ਛਾਪਾ ਤੇਰੇ ਸਾਰੇ ਨਾ ਤੇ ਤੁਰਨਗੇ ਜਦੋਂ ਮੇਰੀ ਅਰਥੀ ਨੂੰ ਉਠਾ ਕੇ ਚਲਵेंगे ਜਦੋਂ ਮੇਰੀ ਅਰਥੀ ਨੂੰ ਲਾਸਟ ਸਟੈਂਜਾ ਜੁੜੀਆ ਜੀ ਛੱਡਣੇ ਮਨਾਰੇ ਹੋ ਮਲੂਕ ਚੰਦਾ ਪਹਿਣਗੇ ਜੀ ਛੱਡਣੇ ਮਨਾਰੇ ਹੋ ਮਲੂਕ ਚੰਦਾ ਪਹਿਣਗੇ ਚੁੱਕ ਲੈ ਇਹਨੂੰ ਫਿਰ ਪਾਈ ਤੇਰੇ ਕਹਿਣਗੇ ਜੀ ਨਹਿਰ ਦੇ ਕਨਾਰੇ ਲੰਭੂ ਲਾ ਕੇ ਚੱਲਣਗੇ ਜਦੋਂ ਮੇਰੀ ਅਰਤੀ ਨੂੰ ਉਠਾ ਕੇ ਚੱਲਣਗੇ ਜਦੋਂ ਮੇਰੀ ਅਰਥੀ ਨੂੰ ਹੋ ਜਦੋਂ ਮੇਰੀ ਅਰਥੀ ਨੂੰ ਹਾਂ ਬਹੁਤ ਵਧੀਆ ਸ਼ਬਦਾਵਲੀ ਬਹੁਤ ਬਹੁਤ ਸ਼ਬਦਾਵਲੀ ਸੀ ਯਾਨੀ ਜਿਸੇ ਕੇ ਸ਼ੇਅਰ ਕਰਾਂਗਾ ਸਾਰੇ ਹਾਂ ਬਹੁਤ ਅੱਛਾ ਲੱਗਾ ਸੋ ਦੋਸਤੋ ਜਿਵੇਂ ਤੁਸੀਂ ਜਾਣਦੇ ਹੋ ਕਿ ਮਹਿਫਿਲ ਪ੍ਰੋਗਰਾਮ ਦਾ ਹਿੱਸਾ ਚੰਨਣ ਸਿੰਘ ਚੰਨ ਜੀ ਬਣੇ ਸਨ ਔਰ ਉਹਨਾਂ ਨੇ ਆਪਣੀਆਂ ਲਿਖੀਆਂ ਕੁਝ ਮਾਸਟਰ ਮਲੂਕ ਚੰਦੀ ਲਿਖੀ ਗਜ਼ਲ ਵੀ ਸਾਡੀ ਨਜ਼ਰ ਕੀਤੀ ਹੈ ਬਹੁਤ ਅੱਛਾ ਲੱਗਦਾ ਕਿਉਂਕਿ ਜਦੋਂ ਚੰਗੇ ਸਾਹਿਦ ਦਾ ਸਾਥਕਾਰ ਹੀ ਚੰਗੇ ਸਾਹਿਤ ਨੂੰ ਪਿਆਰ ਕਰਦੇ ਨੇ ਤਾਂ ਫਿਰ ਇੱਕ ਰਿਜ਼ਲਟ ਵੀ ਵਧੀਆ ਨਿਕਲਦਾ ਨੇ ਸੋ ਚੰਨਨ ਜੀ ਬਹੁਤ ਅੱਛਾ ਲੱਗਾ ਤੁਹਾਡੇ ਸਾਹਿਤਿਕ ਸਫਰ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਐ ਸੋਤਾ ਜੀ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਪੌਸੂਨਾਮਾ ਚੈਨਲ ਜਿਨ੍ਹਾਂ ਨੇ ਇਹ ਕੁਪਰਾਲਾ ਇਹ ਸਾਡੇ ਵਰਗੇ ਜਿਹੜੇ ਨਿਮਾਣੇ ਕਲਾਕਾਰ ਜਾਂ ਚੁੱਪ ਕਰਕੇ ਗੋਮਨਾਮ ਸੀ ਕੀ ਬਾਤ ਹੈ ਉਹਨਾਂ ਨੂੰ ਲੋਕਾਂ ਦੀ ਕਚਹਿਰੀ ਵਿੱਚ ਲਿਆਂਦਾ ਆਪਣੀ ਗੱਲ ਨੂੰ ਲੋਕਾਂ ਤੱਕ ਪਹੁੰਚਾਣ ਦਾ ਇਹ ਕੇ ਜੋ ਤੁਸੀਂ ਉਪਰਾਲਾ ਕੀਤਾ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਇਹ ਜੋ ਸਾਰਾ ਜੋ ਲਿਖਿਆ ਜੋ ਤਜਰਬੇ ਜੋ ਲਿਖਿਆ ਜੋ ਮਨ ਤੋਂ ਲਿਖਿਆ ਇਹ ਅਸੀਂ ਪੋ ਸੁਨਾਵੰਦ ਇੱਕ ਚੈਨ ਵਿੱਚ ਛੱਡਦੇ ਆਂ ਲੋਕਾਂ ਦਾ ਸਾਨੂੰ ਚੰਗਾ ਜਵਾਬ ਦੇਣ ਉਹ ਤੇ ਸੇ ਦੇਣਾ ਇਹ ਸਾਡਾ ਕਹਿਣਾ ਹੈ ਔਰ ਪ੍ਰਮਾਤਮਾ ਇਸ ਪੋ ਸੁਨਾਵੰਦ ਚੈਨ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਇਸੇ ਤਰ੍ਹਾਂ ਰਹੇ ਮਿਹਰਬਾਨੀ ਬਹੁਤ ਬਹੁਤ ਮਿਹਰਬਾਨੀ ਚੰਨਰ ਸਿੰਘ ਜੀ ਤੁਸੀਂ ਬੜੇ ਅੱਛੇ ਸ਼ਬਦ ਚੈਨਲ ਵਾਸਤੇ ਵਰਤੇ ਨੇ ਬਹੁਤ ਚੰਗਾ ਲੱਗਾ ਸੋ ਅਸੀਂ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਕਰਦੇ ਹਾਂ ਭਵਿੱਖ ਦੇ ਵਿੱਚ ਵੀ ਮਿਲਦੇ ਰਹਾਂਗੇ ਸੋ ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ ਫੀਡਬੈਕ ਜ਼ਰੂਰ ਦੇਣਾ ਔਰ ਪ੍ਰੋਗਰਾਮ ਦੇ ਅੰਤ ਵਿੱਚ ਪੋਸੂ ਨਾਮਾ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਜੁੜੇ ਰਹੋ ਪੋਸੂ ਨਾਮਾ ਚੈਨਲ ਦੇ ਨਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ